ਬੇਨਤੀ ਦੁਬਾਰੇ ਇਹ ਆ, ਮੰਗਲਵਾਰ ਦੀ ਮੰਗਲ ਹੋਵੇ ਸਾਰਿਆਂ ਦੀ ਜ਼ਿੰਦਗੀ। ਇਹ ਇੱਕ ਦੋ ਗਰੁੱਪ ਦੇ ਵਿੱਚ ਐਡ ਕਰ ਲਓ ਮੇਰਾ ਵੀਰ ਬਣ ਕੇ, ਹਨਾ। ਤੇ ਉਹਦੇ ਕਰਕੇ ਆ ਵੀ ਕਿਸੇ ਨੂੰ ਕਈ ਵਾਰ ਚੰਗਾ ਲੱਗਦਾ, ਜਗ੍ਹਾ ਦੇ ਦਿਓ ਮੈਂ ਥੋੜ੍ਹੀ ਜਿਹੀ, ਮੈਨੂੰ ਹੌਸਲਾ ਹੋ ਜਾਊ ਵੀ ਪੰਜ ਦਸ ਬੰਦੇ ਬੈਠੇ ਨੇ। ਚੰਗਾ ਜੀ, ਫਤਿਹ। ਸਾਰੇ ਗਰੁੱਪਾਂ ਵਾਲਿਆਂ ਨੂੰ ਗੁਰਮੁਖ ਸਿੰਘ ਪੰਡਤ ਦਾ ਨਮਸਕਾਰ ਆ ਜੀ, ਸਾਦਾ। ਥੋੜ੍ਹੀ ਥੋੜ੍ਹੀ ਜਗ੍ਹਾ ਦੇ ਦਿਓ ਮਾੜੀ ਮੋਟੀ ਬੈਠਣ ਦੀ। ਮੈਨੂੰ ਵੀ ਚਾਅ ਹੁੰਦਾ ਜੀ ਬੈਠ ਕੇ ਕਿਸੇ ਦਾ ਵਿਚਾਰ ਸੁਣਨਾ, ਉਹਦੇ ਨਾਲ ਬਹਿਸ ਨਹੀਂ ਕਰਨੀ, ਉਹਦਾ ਦਿਮਾਗ ਗਰਮ ਨਹੀਂ ਕਰਨਾ। ਇੰਨਾ ਕੁ ਸ਼ੌਂਕ ਆ ਜੀ। ਤੇ ਸੋਲਾਂ ਸਕਿੰਟ ਬਾਅਦ ਆਪਾਂ ਨੇ ਛੋਟੀਆਂ ਪਾਇਆ ਕਰਾਂਗੇ। ਫਿਰ ਵੀ ਇੱਕ ਦੂਜੇ ਵਿੱਚ ਪਾਇਆ ਕਰੋ, ਮਤਲਬ ਸ਼ੇਅਰ ਕਰ ਦਿਆ ਕਰੋ। ਜਿੱਥੇ ਇੰਨਿਆਂ ਨੂੰ ਕਰਦੇ ਹੋ, ਛੋਟਾ ਵੀਰ ਗੁਰਮੁਖ ਸਿੰਘ ਪੰਡਤ, ਥੋੜਾ ਵੀਰ ਵੀਰ ਇਹਨੂੰ ਵੀ ਥੋੜ੍ਹੇ ਜਿਹੇ ਦੇਖਣ ਦਾ ਸ਼ੌਂਕ ਅੱਖ ਨਾਲ ਦੇਖਾਂ ਵੀ ਆਹ ਨਾਲ ਜੁੜਦਾ ਕੋਈ ਸੁਣਦਾ। ਇਕੱਲਾ ਬੋਲਣਾ ਗਲਤ ਨਹੀਂ ਹੁੰਦਾ ਨਾ ਜੀ, ਮਿੱਟੀ ਨੂੰ ਸੁਣਾਉਣਾ, ਇਨਸਾਨ ਨੂੰ ਸੁੱਖ ਦੇ ਸਕੀਏ। ਚੰਗਾ ਜੀ, ਫਤਿਹ। ਕਾਫੀ ਟਾਈਮ ਹੋ ਜਾਂਦਾ ਜੀ ਬੋਲਦੇ ਬੋਲਦੇ, ਮਾਫ ਕਰ ਦਿਆ ਕਰੋ ਹਨਾ ਜੀ। ਕੋਈ ਨਜਾਇਜ਼ ਹੋਵੇ ਤਾਂ ਦੱਸ ਦਿਆ ਕਰੋ, ਅਸੀਂ ਮੰਨਾਂਗੇ। ਚੰਗਾ ਜੀ, ਫਤਿਹ।